ਵਿਆਹ ਦਾ ਅਰਥ ਕੀ ਹੈ? ਵਿਆਹ ਇੱਕ ਬੰਧਨ ਹੈ। ਉਸ ਬੰਧਨ ਵਿੱਚ ਅੱਜ ਵਰਗੀ ਤੁਹਾਡੀ ਸੁਤੰਤਰਤਾ ਨਹੀਂ ਰਹਿਣੀ, ਪਰ ਜੀਵਨ ਸੁਖੀ ਚਲਾਉਣ ਲਈ ਕੁਝ ਸੁਤੰਤਰਤਾ ਤਾਂ ਆਪਾਂ ਨੂੰ ਸਦਾ ਹੀ ਗੁਆਉਣੀ ਪੈਂਦੀ ਹੈ। ਜਿਵੇਂ ਜੇ ਆਪਾਂ ਇੱਕ ਸੀਮਿਤ ਮਾਤਰਾ ਵਿੱਚ ਭੋਜਨ ਕਰਨ ਦੇ ਬੰਧਨ ਵਿੱਚ ਬੱਝਾਂਗੇ ਤਾਂ ਹੀ ਅਰੋਗ ਰਹਾਂਗੇ। ਜੇ ਉਹ ਬੰਧਨ ਤੋੜ ਦੇਵਾਂਗੇ ਤਾਂ ਆਪਾਂ ਰੋਗੀ ਹੋ ਜਾਵਾਂਗੇ, ਢਿੱਡ ਪੀੜ, ਟੱਟੀਆਂ, ਉਲਟੀਆਂ ਲੱਗ ਜਾਣਗੀਆਂ। ਇਸ ਕਰਕੇ ਉੱਤਮ ਬੰਧਨ ਵਿੱਚ ਬੱਝਣਾ ਅਤਿਅੰਤ ਲਾਭਦਾਇਕ ਹੈ। ਹਰ ਬੰਧਨ ਜੇ ਸੀਮਿਤ ਮਾਤਰਾ ਵਿੱਚ ਹੋਵੇ ਤਾਂ ਉਹ ਕੋਈ ਮਾੜੀ ਚੀਜ਼ ਨਹੀਂ ਹੈ, ਕਿਉਂਕਿ ਚੰਗੇ ਬੰਧਨਾਂ ਦੀ ਮਨੁੱਖ ਨੂੰ ਜੀਵਨ ਭਰ ਲੋੜ ਰਹਿੰਦੀ ਹੀ ਹੈ। ਕੁਝ ਬੰਧਨਾਂ ਵਿੱਚ ਹਰ ਮਨੁੱਖ ਬੱਝਿਆ ਹੋਇਆ ਹੈ, ਪਰੰਤੂ ਉਸ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਮੈਂ ਉਸ ਬੰਧਨ ਵਿੱਚ ਬੱਝਿਆ ਹੋਇਆ ਹਾਂ। ਵਿਆਹ ਇੱਕ ਬੜਾ ਲਾਭਕਾਰੀ ਬੰਧਨ ਹੈ। ਵਿਆਹ ਦਾ ਤੱਤ ਸਮਝੋ ਤਾਂ ਹੀ ਵਿਆਹ ਕਰਵਾਓ, ਨਹੀਂ ਤਾਂ ਬਿਲਕੁਲ ਨਾ ਕਰਵਾਇਓ ਜੇ। ਵਿਆਹ ਸ਼ਾਦੀ ਦਾ ਅਰਥ ਹੈ ਦੋ ਮਨੁੱਖਾਂ ਨੇ ਆਪਣਾ ਜੀਵਨ ਸੁਖੀ ਚਲਾਉਣ ਵਾਸਤੇ ਇੱਕ ਦੂਸਰੇ ਦੇ ਨਾਲ ਲੰਬੇ ਸਮੇਂ ਲਈ ਜੀਵਨ ਭਰ ਇਕੱਠੇ ਰਹਿਣਾ ਹੈ। ਵਿਆਹ ਕਰਵਾਉਣ ਤੋਂ ਪਹਿਲਾਂ ਵਿਆਹ ਨੂੰ ਸਫਲਤਾਪੂਰਵਕ ਖੁਸ਼ੀ-ਖੁਸ਼ੀ ਜੀਵਨ ਭਰ ਇਕੱਠਿਆਂ ਰਹਿ ਕੇ ਨਿਭਾਉਣ ਦੀ ਜਾਂਚ ਸਿੱਖੋ ਤਾਂ ਹੀ ਵਿਆਹ ਕਰਵਾਓ, ਨਹੀਂ ਤਾਂ ਵਿਆਹ ਕਰਵਾ ਕੇ ਥੋੜ੍ਹੇ ਦਿਨਾਂ ਵਿੱਚ ਹੀ ਲੜ ਭਿੜ ਕੇ ਤਲਾਕੋ ਤਲਾਕੀ ਮੁਕੱਦਮੇਬਾਜ਼ੀ ਕਰਨ ਦਾ ਕੋਈ ਲਾਭ ਨਹੀਂ। ਸਾਰੀ ਉਮਰ ਕਚਹਿਰੀਆਂ ਦੇ ਧੱਕੇ ਖਾਣੇ, ਨਾ ਰਾਤ ਨੂੰ ਨੀਂਦ, ਨਾ ਦਿਨੇ ਨੀਂਦ, ਨਾ ਕੰਮ ਵਿੱਚ ਮਨ ਲੱਗੇ। ਵਕੀਲਾਂ ਨੂੰ ਅਤੇ ਪੁਲਿਸ ਨੂੰ ਪੈਸੇ ਦੇਈ ਜਾਣ ਨਾਲੋਂ ਵਿਆਹ ਤੋਂ ਬਿਨਾਂ ਹੀ ਠੀਕ ਹੈ ਨਾ, ਫਿਰ ਕਿਉਂ ਦੇਈ ਜਾਣੇ ਨੇ ਉਹਨਾਂ ਨੂੰ? ਪੁਰਸ਼ ਵਾਸਤੇ ਪ੍ਰੇਮ ਦਾ ਅਰਥ ਸਰੀਰਕ ਕਿਰਿਆ ਸੰਭੋਗ ਹੁੰਦੀ ਹੈ, ਪਰੰਤੂ ਇਸਤਰੀ ਵਾਸਤੇ ਪ੍ਰੇਮ ਦਾ ਅਰਥ ਮਾਨਸਿਕ ਹੁੰਦਾ ਹੈ। ਪੁਰਸ਼ ਸੰਭੋਗ ਕਰਨ ਵਾਸਤੇ ਇਸਤਰੀ ਨਾਲ ਪ੍ਰੇਮ ਕਰਦਾ ਹੈ, ਜਦ ਕਿ ਇਸਤਰੀ ਪੁਰਸ਼ ਤੋਂ ਪ੍ਰੇਮ ਪ੍ਰਾਪਤ ਕਰਨ ਵਾਸਤੇ ਸੰਭੋਗ ਕਰਦੀ ਹੈ। ਪ੍ਰਕਿਰਤੀ ਵੱਲੋਂ ਦੋਵਾਂ ਦੇ ਸੋਚਣ ਦਾ ਢੰਗ ਐਸਾ ਹੀ ਬਣਾਇਆ ਗਿਆ ਹੈ, ਜਿਸ ਕਾਰਨ ਆਪਸ ਵਿੱਚ ਨਾਰਾਜ਼ਗੀ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਭਾਵ ਇਸੇ ਕਰਕੇ ਜਦੋਂ ਲੜਕੇ ਲੜਕੀ ਦਾ ਨੇੜ ਹੁੰਦਾ ਹੈ, ਜਿਹਨੂੰ ਉਹ ਪਿਆਰ ਕਹਿ ਦਿੰਦੇ ਹਨ, ਤਾਂ ਇਕਾਂਤ ਵਿੱਚ ਜਦੋਂ ਪਹਿਲੀ ਮਿਲਣੀ ਹੁੰਦੀ ਹੈ, ਪਹਿਲੀ ਮਿਲਣੀ ਸਮੇਂ ਹੀ ਲੜਕਾ ਕਾਮ ਤ੍ਰਿਪਤੀ ਕਰਨ ਦੀ ਇੱਛਾ ਜ਼ਾਹਰ ਕਰਦਾ ਹੈ। ਭਾਵੇਂ ਸਾਰੇ ਨਹੀਂ, ਪਰ ਬਹੁਤ ਸਾਰੇ ਇਸ ਤਰ੍ਹਾਂ ਕਰਦੇ ਹਨ। ਜੇ ਲੜਕੀ ਨਾ ਕਰ ਦੇਵੇ ਤਾਂ ਬਹੁਤ ਵਾਰੀ ਲੜਕਾ ਉਸ ਲੜਕੀ ਨੂੰ ਤਿਆਗ ਦਿੰਦਾ ਹੈ। ਇਸ ਕਰਕੇ ਨਾ ਚਾਹੁੰਦਿਆਂ ਹੋਇਆਂ ਵੀ ਬਹੁਤੀਆਂ ਲੜਕੀਆਂ ਸੰਬੰਧ ਟੁੱਟਣ ਦੇ ਡਰ ਤੋਂ ਜਾਂ ਪਿਆਰ ਟੁੱਟਣ ਦੇ ਡਰ ਤੋਂ ਲੜਕੇ ਨੂੰ ਪ੍ਰਸੰਨ ਕਰਨ ਵਾਸਤੇ ਨਾ ਚਾਹੁੰਦਿਆਂ ਹੋਇਆਂ ਵੀ ਉਸ ਨੂੰ ਕਾਮ ਤ੍ਰਿਪਤੀ ਦੀ ਹਾਂ ਕਰਕੇ ਉਸ ਦੀ ਇੱਛਾ ਪੂਰੀ ਕਰ ਦਿੰਦੀਆਂ ਹਨ। ਇੱਕ ਗੱਲ ਪੱਕੀ ਆਪਣੇ ਮਨ ਵਿੱਚ ਵਸਾ ਲਓ, ਵਿਆਹ ਪ੍ਰੇਮ ਕਰਨ ਵਾਸਤੇ ਨਹੀਂ, ਵਿਆਹ ਸੰਭੋਗ ਕਰਨ ਵਾਸਤੇ ਵੀ ਨਹੀਂ, ਵਿਆਹ ਬੱਚੇ ਪੈਦਾ ਕਰਨ ਵਾਸਤੇ ਵੀ ਨਹੀਂ। ਭਾਵੇਂ ਵਿਆਹ ਦੇ ਵਿੱਚ ਪ੍ਰੇਮ ਵੀ ਕੀਤਾ ਜਾਂਦਾ ਹੈ, ਮੋਹ ਹੋ ਜਾਂਦਾ ਹੈ, ਸੰਭੋਗ ਵੀ ਕੀਤਾ ਜਾਂਦਾ ਹੈ ਅਤੇ ਬੱਚੇ ਵੀ ਪੈਦਾ ਕੀਤੇ ਜਾਂਦੇ ਹਨ, ਪਰੰਤੂ ਵਿਆਹ ਦਾ ਮੁੱਖ ਆਸ਼ੇ ਹੈ ਕਿ ਦੋ ਮਨੁੱਖਾਂ ਨੇ ਜੀਵਨ ਭਰ ਇਕੱਠੇ ਰਹਿ ਕੇ ਇੱਕ ਦੂਸਰੇ ਦਾ ਸਾਥ ਨਿਭਾਉਣਾ ਹੈ। ਦੁੱਖ ਸੁੱਖ ਵਿੱਚ ਇੱਕ ਦੂਸਰੇ ਨੂੰ ਸਹਿਯੋਗ ਦੇਣਾ ਹੈ ਤੇ ਸਹਿਯੋਗ ਲੈਣਾ ਹੈ। ਵਿਆਹ ਦੋ ਮਨੁੱਖਾਂ ਵਿੱਚ ਜੀਵਨ ਭਰ ਵਾਸਤੇ ਬਿਨਾਂ ਇਕਰਾਰਨਾਮਾ ਲਿਖਿਆ ਹੋਇਆਂ ਕੀਤੀ ਗਈ ਇੱਕ ਭਾਈਵਾਲੀ ਹੈ, ਇੱਕ ਸੰਧੀ ਹੈ, ਜਿਸ ਨੂੰ ਅੰਗਰੇਜ਼ੀ ਵਿੱਚ ਪਾਰਟਨਰਸ਼ਿਪ ਕਹਿੰਦੇ ਹਨ, ਜਿਸ ਵਿੱਚ ਦੋ ਮਨੁੱਖਾਂ ਨੇ ਇਕੱਠੇ ਰਹਿ ਕੇ ਆਪਣਾ ਜੀਵਨ ਸੁਖੀ ਚਲਾਉਣਾ ਹੈ। ਇਸ ਭਾਈਵਾਲੀ ਵਿੱਚ ਉਤਰਾਅ ਚੜ੍ਹਾਅ ਵੀ ਆਉਣੇ ਹਨ, ਭੁਲੇਖੇ ਲੱਗਣੇ ਹੀ ਹਨ ਅਤੇ ਕਈ ਵਾਰੀ ਭੁਲੇਖਿਆਂ ਕਾਰਨ ਨਾਰਾਜ਼ਗੀਆਂ ਵੀ ਹੋਣੀਆਂ ਹਨ। ਅਗਨੀ ਦੁਆਲੇ ਫੇਰੇ ਲੈ ਕੇ ਅਖੀਰਲੇ ਸਮੇਂ ਅਗਨੀ ਵਿੱਚ ਹੀ ਸੰਸਕਾਰ ਹੋਣ ਤੱਕ ਪਤੀ ਪਤਨੀ ਨੇ ਇਕੱਠੇ ਰਹਿਣਾ ਹੈ। ਇਸੇ ਕਰਕੇ ਭਾਰਤੀ ਸਭਿਅਤਾ ਵਿੱਚ ਪਤੀ ਪਤਨੀ ਨੂੰ ਜੀਵਨ ਸਾਥੀ ਕਿਹਾ ਗਿਆ ਹੈ।